ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਰੱਖੇ ਆ ਜਿਹੜੇ ਵੀਰ ਜੀ ਉਹਨਾਂ ਨੇ। ਅੱਜ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਵੱਡੀ ਗਾਂ ਤੁਹਾਨੂੰ ਦਿਖਾਵਾਂਗੇ, ਇੱਕ ਆ ਤੋਕੜ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਇਸੇ ਗਾਂ ਦੀ ਵੱਛੀ ਆ ਪਿਛਲੇ ਸੂਏ ਦੀ, ਉਹ ਵੀ ਤੁਹਾਨੂੰ ਦਿਖਾਉਣੀ ਆ। ਹੁਣ ਗੱਭਣ ਆ ਇਹ। ਤੇ ਬਾਕੀ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਜਿਹੜੀ ਆ ਗਾਂ ਦੀ ਵੱਛੀ ਆ, ਉਹ ਬਾਹਰ ਬੱਝੀ ਆ, ਇਸੇ ਗਾਂ ਦੀ ਪਿਛਲੇ ਸੂਏ ਦੀ ਵੱਛੀ ਆ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਅਹ ਨਾਮ ਮੇਰਾ ਨਵਜੋਤ ਹੈ ਵੀਰ ਜੀ।
ਹਾਂਜੀ।
ਪਿੰਡ ਹਸਨਪੁਰ ਆ, ਡੇਰਾ ਰੋਡ ਦੇ ਕੋਲ।
ਅੱਛਾ।
ਹਸਨਪੁਰ ਵੀ ਇੱਥੇ ਦੋ ਤਿੰਨ ਆ।
ਅੱਛਾ।
ਸਾਡਾ ਜਿਹੜਾ ਹਸਨਪੁਰ ਆ, ਡੇਰਾ ਰੋਡ ਬਟਾਲੇ ਵਾਲਾ ਆ।
ਬਾਕੀ ਬਟਾਲੇ ਸ਼ਹਿਰ ਦੇ ਵਿੱਚ ਹੀ ਆ ਕੇ?
ਹਾਂਜੀ, ਬਟਾਲੇ ਸ਼ਹਿਰ ਵਾਸਤੇ ਦੀ ਹਸਨਪੁਰ ਸਾਡੇ ਦੀ ਇਹ ਪਛਾਣਿਆ ਕਿ ਦਾਣਾ ਮੰਡੀ ਦੇ ਲਾਗੇ ਆ।
ਬਿਲਕੁਲ ਦਾਣਾ ਮੰਡੀ ਨਾਲ ਹੀ ਆ, ਹਨਾ?
ਦਾਣਾ ਮੰਡੀ ਦੇ ਕੋਲ ਆ ਹਸਨਪੁਰ।
ਤੇ ਜਿਹੜਾ ਵਾ ਡੇਰੇ ਵਾਲਾ ਜਿਹੜਾ ਵਾ ਪੁਲ, ਉਹ ਵੀ ਬਿਲਕੁਲ ਲਾਗੇ ਹੀ ਆ।
ਹਾਂਜੀ, ਬਿਲਕੁਲ ਦਾਣਾ ਮੰਡੀ ਦੇ ਨਾਲ ਹੀ ਆ ਹਸਨਪੁਰ ਜਿਹੜਾ ਸਾਡਾ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਸੌ ਛਿਹੱਤਰ ਉਨਾਸੀ ਦੋ ਗਿਆਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਿਲਕੁਲ ਘਰ ਦੇ ਪਸ਼ੂ ਆ ਵੀਰ ਜੀ, ਆਪਣੀ ਘਰ ਦੀ ਬਰੀਡ ਆ ਇਹ।
ਤੇ ਘਰ ਦੇ ਹੀ ਪਸ਼ੂ ਫਿਰ ਆਪਣੇ? ਅੱਛਾ। ਅੱਛਾ।
ਇਹ ਵੱਡੀ ਗਾਂ ਆ। ਇਹਦਾ ਮਦਰ ਮਦਰ ਰਿਕਾਰਡ ਵੀ ਬਹੁਤ ਤਗੜਾ ਇਹਦਾ, ਕੋਈ ਕਹਿਣ ਦੀਆਂ ਗੱਲਾਂ ਨਹੀਂ, ਬਹੁਤ ਵਧੀਆ ਮਦਰ ਰਿਕਾਰਡ ਸੀ, ਸਾਰੀ ਘਰ ਦੀ ਬਰੀਡ ਆ।
ਤੇ ਇਹ ਵੇਚ ਦੇਣੀ ਆ ਹੁਣ? ਅੱਛਾ। ਕਿੰਨਾ ਕੁ ਰਹੀ ਮਾਂ ਦਾ ਦੁੱਧ?
ਇਹਦੀ ਮਾਂ ਦੇ ਥੱਲੇ ਪੈਂਤੀ ਛੱਤੀ ਕਿਲੋ ਇਹ ਦੁੱਧ ਚੋਇਆ ਆ।
ਅੱਛਾ।
ਹਾਂਜੀ, ਕਹਿ ਲਓ ਕਿ
ਤੇ ਇਹ ਵੀ ਗਾਂ ਘਰ ਦੀ ਪਾਲੀ ਤੇ ਇਹਦੀ ਗਾਂ ਵੱਛੀ ਵੀ ਆ ਤੁਹਾਡੇ ਕੋਲ, ਹਨਾ?
ਹਾਂ ਇਹ, ਹਾਂਜੀ, ਵੱਛੀ ਵੀ ਇਹਦੇ ਕੋਲ ਆ। ਇਹ ਪਿਛਲੇ ਸੂਏ ਇਹਦੇ ਥੱਲੋਂ ਅਠਾਈ ਕਿਲੋ ਤੀਹ ਕਿਲੋ ਦੁੱਧ ਅਸੀਂ ਚੋਇਆ ਆ। ਹੁਣ ਇਹ ਹੁਣ ਦੂਜੇ ਸੂਏ ਸੂਣਾ ਇਹਨੇ, ਦੂਜੇ ਸੂਏ ਸੂਣਾ।
ਕਿੰਨਵੇਂ ਸੂਏ? ਅੱਛਾ, ਹੁਣ ਦੂਜੇ ਸੂਏ ਸੂਣਾ ਹੈ।
ਤੇ ਹੁਣ ਜਿਹੜਾ ਇਹ ਤੀਹ ਪਲੱਸ ਦੁੱਧ ਕੱਢੂਗੀ, ਜੇ ਕੋਈ ਤੀਹ ਪਲੱਸ ਦੁੱਧ ਨਾ ਕੱਢੇ ਕੋਈ ਵੀਰ ਸੇਵਾ ਕਰਨ ਵਾਲਾ ਹੋਵੇ ਸਹੀ, ਕਿਉਂਕਿ ਦੁੱਧ ਸੇਵਾ ਦਾ ਤੇ ਨਸਲ ਦੋਵਾਂ ਦਾ ਹੀ ਆ।
ਅੱਛਾ। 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 ਹਾਂਜੀ ਹਾਂਜੀ।
ਕੱਲੇ ਨਸਲ ਦਾ ਵੀ ਨਹੀਂ ਹੈਗਾ ਤੇ ਕੱਲੀ ਸੇਵਾ ਦਾ ਵੀ ਨਹੀਂ ਹੈਗਾ, ਦੋਵੇਂ ਚੀਜ਼ਾਂ ਹੋਣੀ ਚਾਹੀਦੀਆਂ।
ਹਾਂਜੀ ਹਾਂਜੀ।
ਜੇ ਤੀਹ ਪਲੱਸ ਨਾ ਦੇਵੇ ਵੀਰ ਤੇ ਇੱਥੇ ਆਣ ਕੇ ਸਾਨੂੰ ਉਲਾਮਾ ਦੇ ਜੇ ਕਿ ਤੀਹ ਪਲੱਸ ਦੇ ਥੱਲੇ ਨਹੀਂ ਨਿਕਲਿਆ, ਕਿਉਂਕਿ ਸਾਡੀ ਘਰ ਦੀ ਬਰੀਡ ਆ, ਸਾਨੂੰ ਮਾਣ ਆ ਇੱਥੇ।
ਤੇ ਬਾਕੀ ਇਹ ਵੀ ਖੜੇ ਕੋਈ ਸਾਂਭ ਵਾਲਾ ਨਾ ਜਿਹੜਾ ਕੋਈ ਸੇਵਾ ਵੀ ਕਰੇ, ਹਨਾ?
ਸਾਂਭ ਵਾਲਾ, ਸਾਂਭ ਵਾਲਾ, ਹਾਂ
ਬਾਕੀ ਦੂਸਰਾ ਸੂਆ ਜਿਹੜਾ ਕਹਿੰਦੇ ਵੀ ਸੂਣਾ ਹੈ, ਅਜੇ ਟਾਈਮ ਇਹ ਖਿਲਾਇਆ ਨਾ ਅਜੇ ਇਹਨੇ।
ਬਿਲਕੁਲ ਠੰਡੀ ਆ। ਆਪਣੇ ਘਰੋਂ ਕੋਈ ਵੀ ਵੀਰ, ਬਿਲਕੁਲ ਛੋਟਾ ਬੱਚਾ, ਜਿਹਦਾ ਘਰ ਦਾ ਸਭ ਤੋਂ ਛੋਟਾ ਬੱਚਾ ਆ ਨਾ, ਉਹ ਲਿਆਵੇ, ਕੋਈ ਪੰਜ ਸਾਲ ਦਾ, ਕੋਈ ਸੱਤ ਸਾਲ ਦਾ, ਉਹ ਇਹਨੂੰ ਜਿਹੜੇ ਆ ਥੱਲੇ ਇਹਨੂੰ ਬਹਿ ਕੇ ਚੋ ਕੇ ਜਾਵੇ, ਬਿਲਕੁਲ ਠੰਡੀ ਆ, ਕੋਈ ਚੱਕਰ ਹੀ ਨਹੀਂ ਆ।
ਹਾਂਜੀ। ਅੱਛਾ। ਅੱਛਾ। ਆ ਬਾਕੀ ਹਵਾਨੇ ਤੇ ਨਾੜਾਂ ਇਹਦੀਆਂ ਆਪਾਂ ਦੇਖ ਸਕਦੇ ਆ, ਦੇਖ ਸਕਦੇ ਹੈਗੇ ਠੰਡੀ ਆ।
ਨਾ ਨਾ ਵੇਖੋ, ਅਜੇ ਗਾਈ ਨੇ ਬਹੁਤ ਬੰਨਾ ਆ, ਜਿੱਦਾਂ ਮਰਜ਼ੀ ਆ। ਅਸੀਂ ਤਾਂ ਕਹਿੰਦੇ ਕੋਈ ਜਿਹੜਾ ਵੀ ਆ ਕੋਈ ਨਾ ਘਰ ਦਾ, ਬੇਸ਼ੱਕ ਕੋਈ ਛੋਟਾ ਬੱਚਾ ਜਿਹੜਾ ਕੋਈ ਪੰਜ ਸੱਤ ਦਸ ਸਾਲ ਦਾ, ਉਹ ਲੈ ਕੇ ਬਹਿ ਕੇ ਵੇਖੇ।
ਇੱਕ ਵਾਰੀ ਆ ਮਿਲਕ ਵੇਨ ਇਹਦੀ ਦੇਖ ਸਕਦੇ, ਚੰਗੀ ਮੋਟੀ ਮਿਲਕ ਵੇਨ ਲੱਗੀ ਆ ਤੇ ਹਵਾਨਾ ਜੇ ਇਹਨੇ ਚੰਗਾ ਭਰਨਾ ਆ।
ਇਹ ਦੇਖੋ ਨਾੜਾ
ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਲੱਗੀਆਂ ਵਾ। ਤੇ ਬਾਕੀ ਆ ਥਣਾਂ ਦਾ ਆਪਾਂ ਸਾਈਜ਼ ਗੈਪ ਵੀ ਦੇਖ ਸਕਦੇ, ਜੇ ਵੱਟਾਂ ਵਾਲਾ ਥਣ ਆ, ਜਿੱਦਣ ਤਿਆਰ ਹੋਈ ਤੇ ਚੰਗਾ ਥਣ ਭਰ ਜਾਣਾ ਵਾ ਇਹਨੇ। ਤੇ ਹਵਾਨੇ ਤੇ ਨਾੜਾਂ ਜੇ ਇਹਨੇ ਚੰਗੀਆਂ ਕੱਢ ਜਾਣੀਆਂ ਵਾ। ਤੇ ਐਰਕੇ ਵੀ ਜਿਹੜਾ ਤੀਹ ਤੋਂ ਪਲੱਸ ਜਿਹੜਾ ਚਲੀ ਜਾਓ।
ਤੀਹ ਪਲੱਸ ਗਰੰਟੀ ਆ, ਤੀਹ ਪਲੱਸ।
ਤੋਰੋ ਫਿਰ ਇੱਕ ਵਾਰੀ ਇਹਨੂੰ ਤੋਰ ਦਈਏ।
ਆਹ ਦੇਖ ਸਕਦੇ ਜੀ। ਬਾਕੀ ਚੰਗੇ ਭਾਰੇ ਪੱਲੇ ਦੀ ਆ, ਕੱਦ ਕਾਠ ਜਿਹੜਾ ਇਹਦਾ ਚੰਗਾ ਆ, ਰੰਗ ਰੂਪ ਦੀ ਵੀ ਚੰਗੀ ਆ। ਬਾਅਦ ਚੋਂ ਇਹ ਤੋਂ ਬਾਅਦ ਇਹਦੀ ਵੱਛੀ ਵੀ ਤੁਹਾਨੂੰ ਦਿਖਾਉਂਦੇ ਹਾਂ ਹੁਣੇ। ਲੈ ਆਇਓ ਜੀ, ਲੈ ਜਾਓ, ਲੈ ਜਾਓ, ਅੰਦਰ ਹੀ ਲੈ ਜਾਓ। ਬਾਕੀ ਇਹ ਆ ਵੀ ਜੇ ਤਿਆਰ ਹੋਣੀ ਆ, ਜਿੱਦਣ ਪੂਰੀ ਤਿਆਰ ਹੋ ਗਈ ਤੇ ਉਦਣ ਹਵਾਨਾ ਚੰਗਾ ਸੋਹਣਾ ਇਹਨੇ ਤਿਆਰ ਕਰ ਜਾਣਾ। ਇਹ ਕੋਈ ਪੰਜ ਸੱਤ ਦਿਨ ਹਫ਼ਤਾ ਜੇ ਇਹਨੇ ਲੈ ਜਾਣਾ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਦਾ ਲੱਖ ਰੁਪਈਆ।
ਅੱਛਾ, ਲੱਖ ਰੁਪਈਆ।
ਹਾਂਜੀ,
ਕਿੰਨੇ ਦੇ ਦੇ ਦੇਣੀ ਆ?
ਇਹ ਹੁਣ
ਦੇਣ ਵਾਲੀ ਗੱਲ ਕਰੀਏ ਵੀ ਜਿਹੜੀ ਨਾ
ਚਲੋ ਤੁਸੀਂ ਦੱਸ ਦਿਓ ਫਿਰ, ਜੋ ਤੁਸੀਂ ਕਹੋਗੇ ਮੌਕੇ ਤੇ ਮਾਨਤਾਨ ਕਰ ਦਾਂਗੇ।
ਵਿਕ ਜੇ, ਵੀਡੀਓ ਪਾਉਂਦਾ ਵੀ ਜਿਹੜਾ ਕੋਈ ਮੁੱਲ ਮੁੜ ਜੇ,
ਬਿਲਕੁਲ, ਤੁਸੀਂ ਦੱਸ ਦਿਓ।
ਆਪ ਹੀ ਕਰ ਦੋ ਨਾ,
ਇਹ ਪਚਾਨਵੇਂ ਦੇ ਦਈਏ,
ਹੋਰ ਥੱਲੇ ਕਰ ਦਈਏ,
ਨੱਬੇ ਦੀ ਦੇ ਦਿੰਦੇ। ਚਲੋ ਹੋਰ ਦੱਸੋ।
ਪੂਰੇ ਪੰਜਾਸੀ ਦੀ ਦੇ ਦਈਏ।
ਚਲੋ ਜੀ ਵੀਰ ਜੀ, ਜੇ ਤੁਸੀਂ ਕਹਿ ਤਾ ਨਾ ਪੂਰੇ ਪਚਾਸੀ ਦੇ ਦੇ ਦਾਂਗੇ, ਇਹ ਤੁਹਾਡੇ ਆਇਆਂ ਦਾ ਮਾਨਤਾਨ ਆ।
ਅੱਛਾ ਅੱਛਾ,
ਪਰ ਇਹ ਗੱਲ ਆ ਕਿ ਜਿਹੜਾ ਬੰਦਾ ਇਹਨੂੰ ਘਰ ਰੱਖੂਗਾ ਨਾ, ਉਹ ਯਾਦ ਕਰੂਗਾ ਕਿ ਮੈਨੂੰ ਵੀਰ ਹਰਪ੍ਰੀਤ ਦੀ ਵੀਡੀਓ ਵੇਖ ਕੇ ਆਇਆ ਹਾਂ ਤੇ ਮੈਨੂੰ ਮਜ਼ਾ ਆ ਗਿਆ ਇਹਦੇ ਸੂਏ ਚਾਰ ਪੀਣ ਦਾ, ਕਿਉਂਕਿ ਅਜੇ ਵੱਛੀ ਆ, ਦੂਜੇ ਸੂਏ ਇਹਨੇ ਦੁੱਧ ਦੇਣਾ।
ਹਾਂਜੀ ਹਾਂਜੀ, ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਗਰੰਟੀ ਇਹ ਵੀ ਚੁੱਕਦੇ ਕਿ ਤੀਹ ਪਲੱਸ ਦੁੱਧ ਨਾ ਕਰੇ ਨਾ, ਤੇ ਜਿਹੜਾ ਮਰਜ਼ੀ ਬੰਦਾ ਆਣ ਕੇ ਸਾਨੂੰ ਲਾਮਾ ਦੇ ਦੇ ਕੇ ਯਾਰ ਤੁਹਾਡੇ ਕੋਲ ਡੰਗਰ ਖੜਿਆ ਸੀ ਤੀਹ ਪਲੱਸ, ਕਿ ਇਹਨੂੰ ਧੋਖਾ ਧੜੀ ਦੇ ਵਾਲਾ ਡੰਗਰ ਨਹੀਂ ਦੇਣਾ।
ਠੀਕ ਹੈ। ਹਾਂਜੀ। ਬਾਕੀ ਇਹ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਇਹ ਕੋਈ ਆਪਣੀ ਸਮਝ ਨਾਲ ਵੇਖ ਕੇ ਖੜੇ।
ਹਾਂਜੀ, ਅਜੇ ਇੱਕ ਹੋਰ ਗੱਲ ਆ ਕਿ ਅਜੇ ਇਹਨੇ ਇੰਨਾ ਕੁ ਬਹਾਨਾ ਕਰਨਾ ਨਾ ਤੇ ਭਾਵੇਂ ਚਾਰ ਦਿਨ ਪਹਿਲਾਂ ਚੋਣੀ ਪਏ ਸੂਣ ਤੋਂ, ਇੰਨਾ ਬਹਾਨਾ ਕਰੂਗੀ ਇਹ, ਕਿਉਂਕਿ ਸਾਡੇ ਘਰ ਦੀ ਆ ਬਰੀਡ ਆ, ਸਾਨੂੰ ਮਾਣ ਆ।
ਹਾਂਜੀ। ਅੱਛਾ, ਠੀਕ ਹੈ।
ਇਹ ਬਾਹਰੋਂ ਲਿਆਂਦੀ ਹੋਏ ਇਹਦਾ ਗਰੰਟੀਆਂ ਇੰਨੀਆਂ ਦਿੰਦੇ ਨਹੀਂ ਆ, ਘਰ ਦੀ ਆ ਬਰੀਡ, ਸਾਨੂੰ ਪਤਾ।
ਅੱਛਾ, ਠੀਕ ਹੈ। ਤੇ ਇਹਦੀ ਵੱਛੀ ਵੀ ਦਿਖਾ ਦਈਏ ਫਿਰ।
ਵੱਛੀ ਵਿਖਾ ਦਿਓ ਵੀਰ ਜੀ।
ਆਹ ਵੱਛੀ ਹੈ ਇਹਦੀ ਪਿਛਲੇ ਸੂਬੇ ਦੀ। ਆ ਪਹਿਲੇ ਸੂਬੇ ਦੀ ਵੱਛੀ ਜੇ?
ਹਾਂਜੀ ਵੀਰ ਜੀ, ਪਹਿਲੇ ਸੂਏ ਦੀ ਆ
ਕਿੰਨੀ ਕੁ ਉਮਰ ਦੀ ਜੇ?
ਇਹ ਕੋਈ ਵੀਰ ਜੀ ਗਿਆਰਾਂ ਕੁ ਮਹੀਨੇ ਦੀ ਵੱਛੀ ਆ।
ਗਿਆਰਾਂ ਕੁ ਮਹੀਨਿਆਂ ਦੇ ਲਾਗੇ ਬੰਨੇ ਕਹਿੰਦੇ ਵੀ ਹੈਗੀ ਆ। ਬਾਕੀ ਝੋਲੀ ਇਹਦੀ ਥੱਲੇ ਹੁਣ ਤੋਂ ਹੀ ਚੰਗੀ ਆ, ਜਿੱਦਾਂ ਸੂਣ ਵਾਲੀ ਹੁੰਦੀ ਆ। ਹਾਂ, ਦੇਖ ਸਕਦੇ ਜੀ। ਤੇ ਇਹਦਾ ਕੀ ਮੁੱਲ ਜੇ ਫਿਰ?
ਇਹਦਾ ਮੁੱਲ ਵੀਰ ਜੀ, ਮੁੱਲ ਨਸਲ ਦਾ ਹਨਾ, ਇਹਦਾ ਮੁੱਲ ਵੀਹ ਹਜ਼ਾਰ ਰੁਪਈਆ।
ਹਾਂਜੀ। ਅੱਛਾ, ਵੀਹ ਹਜ਼ਾਰ ਹੈ।
ਹਾਂਜੀ, ਬਾਕੀ ਕੋਈ ਆਏ ਮਾਨਤਾਨ ਕਰ ਦਾਂਗੇ।
ਬਾਕੀ ਵਿੱਚੋਂ
ਤੁਸੀਂ ਕਰਾਉਣਾ ਤਾਂ ਤੁਸੀਂ ਦੱਸੋ ਅੱਜ ਪੰਦਰਾਂ ਦਿਨਾਂ ਵੀਰ ਜੀ।
ਇਹ ਪੂਰੇ ਪੰਦਰਾਂ ਹਜ਼ਾਰ ਦੀ ਦੇ ਦੇ।
ਹੋਰ ਦੱਸੋ, ਗੱਲ ਇਹ ਨਸਲ ਮੁੱਲ ਆ।
ਠੀਕ।
ਤੇ ਬਾਕੀ ਮੇਰੀ ਬੇਨਤੀ ਹੈ ਵੀਰਾਂ ਨੂੰ, ਕੋਈ ਸਵਾਦ ਲੈਣ ਵਾਲਾ ਫੋਨ ਨਾ ਕਰੇ, ਆਵੇ ਇੱਥੇ ਡੰਗਰ ਵੇਖੇ, ਜਿਹੜਾ ਵੀ ਇਹ ਵਿਖਾਉਂਦੇ ਆ ਚੈੱਕ ਕਰੇ ਜੇ।
ਹਾਂਜੀ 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 ਹਾਂਜੀ। ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਪਸੰਦ ਕਰਕੇ ਨਾ ਵੇਖ ਚਾਖ ਕੇ ਖੜੇ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੋਰ ਕੇ ਦਿਖਾਈ ਦਈਏ, ਚਲੋ ਇੱਕ ਕਰੀਏ ਵੀ ਆਪਾਂ।
ਤੋਰ ਕੇ ਵੀ ਦਿਖਾ ਦਈਏ ਇੱਕ ਵਾਰੀ। ਬਾਕੀ ਸੋਹਣੀ ਵੱਛੀ ਆ, ਪੰਦਰਾਂ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਇਹ ਦੇਵਾਂਗੇ। ਚਲੋ ਬੰਦ ਵੀ ਜੀ।
ਤੇ ਉੱਥੇ ਗੇਟ ਨਹੀਂ ਬੰਦ, ਸ਼ਾਮ ਆ ਪੁੱਤ।
ਤੇ ਹੁਣ ਇੱਕ ਆ ਜਿਹੜੀ ਤੋਕੜ ਗਾਂ ਤੁਹਾਨੂੰ ਦਿਖਾਉਣੀ ਹੈ।
ਬੜੀ ਬਰੀਡ ਵਾਲੀ ਵੱਛੀ
ਕੱਦ ਕਾਠ ਦੀ ਇਹ ਵੀ ਚੰਗੀ ਉੱਚੀ ਆ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦਾ ਵੀਰ ਜੀ ਪੱਕਾ ਦੁੱਧ, ਕੋਈ ਧੋਖਾਧੜੀ ਨਹੀਂ, ਪੰਜ ਕਿਲੋ।
ਅੱਛਾ, ਪੰਜ ਕਿੱਲੋ ਹੈਗਾ।
ਪੱਕਾ ਦੁੱਧ ਪੰਜ ਕਿਲੋ ਆ। ਇਹ ਚੈੱਕ ਵੀ ਕਰਵਾਈ ਆ, ਪਰ ਡਾਕਟਰ ਨੇ ਅੱਜ ਸ਼ੱਕ 'ਚ ਕੰਮ ਦੱਸਿਆ ਤਾਂ ਸ਼ੱਕ ਵਾਲੇ ਕੰਮ ਦਾ ਵੀਰ ਜੀ ਅਸੀਂ ਜਿਹੜੀ ਆ ਗਰੰਟੀ ਨਹੀਂ ਚੁੱਕ ਸਕਦੇ, ਸ਼ੱਕ ਵਾਲੇ ਖਾਲੀ ਵੀ ਹੋ ਸਕਦੀ ਆ।
ਅੱਛਾ। ਹਾਂਜੀ ਹਾਂਜੀ।
ਪਰ ਜਿਹੜੇ ਡਾਕਟਰ ਸ਼ੱਕ ਵਾਲਾ ਕਹਿ ਗਿਆ, ਡਾਕਟਰ ਬੜਾ ਸਿਆਣਾ, ਕਹਿੰਦਾ ਇੱਕ ਵਾਰੀ ਵੀਹਾਂ ਦਿਨਾਂ ਨੂੰ ਫੇਰ ਚੈੱਕ ਕਰਾਏ। ਹੁਣ ਸਾਨੂੰ ਨਹੀਂ ਪਤਾ ਕਿ ਸਾਡੇ ਕਿੱਲੇ ਤੇ ਹੋਣੀ ਆ ਕਿ ਅਗਲੇ ਦੇ ਕਿੱਲੇ ਤੇ ਜਾ ਕੇ ਉਹਦੀ ਕਿਸਮਤ ਨੂੰ ਹੋਣੀ ਆ।
ਤੋਰ ਦੋ ਫਿਰ ਇਹਨਾਂ ਨੂੰ। ਪੰਜ ਕਿੱਲੋ ਦੁੱਧ ਆ ਜਿਹੜਾ ਇਹਦੇ ਕੋਲ ਵੀ। ਇਹ ਆ ਵੀ ਇਹ ਵੀ ਵੈੜ ਸੋਹਣੀ ਆ ਤਰ੍ਹਾਂ, ਇਹ ਵੀ ਤਿਆਰ ਕਰਨ ਵਾਲੀ ਹੈਗਾ।
ਪਿਓਰ ਜਰਸੀ ਆ ਇਹ, ਚੰਗੀ ਜਰਸੀ ਆ।
ਚੌਗੀ ਹੈ, ਚੌਗੀ ਜੇ ਮੂੰਹ ਤੋਂ
ਮੂੰਹ ਵੇਖੋ ਤਾਂ ਫੇਸ ਬਿਊਟੀ ਵੇਖੋ।
ਜਰਸੀ ਆ ਤੇ ਬਾਕੀ ਮੂੰਹ ਜਿਹੜੇ ਚਾਰ ਦੰਦ ਦੱਸਦੇ ਆ।
ਠੰਡੀ ਠੰਡੀ ਬਹੁਤ ਹੈ। ਇੱਥੇ ਬਹਿ ਜਾ ਭਾਵੇਂ ਹੱਥਾਂ ਥੱਲੇ।
ਲੈ ਜਾਓ ਜੀ, ਲੈ ਜਾਓ, ਲੈ ਜਾਓ। ਬਾਕੀ ਥਣ ਥੁਣ ਚੰਗਾ ਲੱਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਲਾਗੇ ਤੋਂ।
ਥੱਲੇ ਬਹਿ ਕੇ ਧਾਰਾਂ ਧੂਰਾਂ ਮਾਰ ਕੇ ਵਿਖਾ ਜੀ।
ਵੇਖ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹ ਵੀ ਘਰ ਦੀ ਜੇ ਵੀਰ ਜੀ ਗਾਂ?
ਨਹੀਂ ਵੀਰ ਜੀ, ਇਹ ਗਾਂ ਘਰ ਦੀ ਨਹੀਂ ਹੈਗੀ।
ਅੱਛਾ।
ਕਾਰਨ ਕਿ ਇਹ ਗਾਂ ਦੁੱਧੋਂ ਗਈ ਸੀ ਭੱਜ, ਉਹ ਹੁਣ ਦੋ ਮਹੀਨੇ ਵਾਸਤੇ ਕੋਈ ਚਾਹ ਪਾਣੀ ਵਾਸਤੇ ਕਹਿ ਲਓ, ਕੋਈ ਬਾਹਰ ਦੁੱਧ ਲੈਣ ਦੀ ਬਜਾਏ ਫਿਰ ਇਹ ਰਿਸ਼ਤੇਦਾਰਾਂ ਕੋਲ ਹੀ ਤੇ ਅਸੀਂ ਇਹ ਲੈਣ ਤੇ ਹੁਣ ਜਿਹੜਾ ਆ ਸਾਰਾ ਡੰਗਰ ਵੇਚ ਦੇਣੇ ਆ, ਵੇਚ ਦੇਣੇ ਆ।
ਹਾਂਜੀ। ਚਾਹ ਪਾਣੀ ਵਾਸਤੇ ਜੀ। ਹਾਂਜੀ। ਹੁਣ ਤੇ ਸਾਰਾ ਵੇਚ ਦੇਣੀ ਆ ਤੇ ਫਿਰ।
ਤਿੰਨ ਡੰਗਰ ਬਚੇ ਆ, ਅੱਜ ਸਾਰੇ ਵੇਚ ਦੇਣੇ ਆ।
ਅੱਛਾ, ਠੀਕ ਹੈ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਰੁਪਈਆ ਵੀਹ ਹਜ਼ਾਰ।
ਕਰ ਦਿਓ ਮਾਨ ਇਹਦਾ ਵੀ।
ਮਾਣ ਹੀ ਕੀਤਾ, ਇਹ ਨਸਲ ਬੜੀ ਜੇ, ਇਹਦਾ ਮੁੱਲ ਨਸਲ ਦਾ ਜੀ।
ਪੂਰੇ ਪੰਦਰਾਂ ਹਜ਼ਾਰ ਦੀ।
ਪੰਦਰਾਂ ਬਹੁਤ ਘੱਟ ਨਹੀਂ ਤੁਸੀਂ। ਚਲੋ ਹੁਣ ਜੇ ਤੁਸੀਂ ਕਹਿ ਤਾ, ਜੇ ਬਾਕੀਆਂ ਦੋਵਾਂ ਦੇ ਤੁਹਾਡਾ ਮਾਨ ਰੱਖਿਆ ਤਾਂ ਫਿਰ ਤੀਜੀ ਦੇ ਵੀ ਮਾਨ ਰੱਖ ਦਿੰਦੇ, ਪੰਦਰਾਂ ਦੀ ਦੇ ਦਾਂਗੇ।
ਥੱਲੇ ਬਹਿ ਕੇ ਵਿਖਾਓ ਜੀ।
ਹੋਰ ਦੱਸੋ,
ਅੱਛਾ, ਪੂਰੇ ਪੰਦਰਾਂ ਦੀ।
ਥੱਲੇ
ਦੇ ਦਾਂਗੇ,
ਠੀਕ।
ਬਹਿ ਕੇ ਵਿਖਾਓ ਜੀ।
ਹੱਥ ਹੁੱਥ ਫੇਰ ਕੇ ਦਿਖਾ ਦੇ ਕਰੀ ਇਸ ਤਰ੍ਹਾਂ ਸੀਲ ਸਲਾਗ ਜੀ।
ਕੋਈ ਚੱਕਰ ਹੀ ਨਹੀਂ ਵੀਰ ਜੀ।
ਬਾਕੀ ਇਸ ਤਰ੍ਹਾਂ ਠੰਡੀ ਸੀਲ ਆ।
ਉੱਪਰੋਂ ਦੀ ਬਹਿ। ਹਾਂ,
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂ, ਜਿੱਥਾ ਮਰਜ਼ੀ। ਇਹ ਨਹੀਂ ਕਿ ਇਹ ਦੋਵੇਂ ਦੋਵੇਂ ਜਿਹੜੀਆਂ ਠੀਕ।